ਕੌਣ ਹੈ, ਕਿੱਥੇ ਹੈ, ਕਿਵੇਂ ਦਾ ਹੈ ਤੇ ਕੀ ਸੰਬੰਧ ਹੈ ਉਸ ਨਾਲ ਤੇਰਾ। ਚਾਨਣ ਹਨੇਰਾ, ਹਨੇਰਾ ਚਾਨਣ। ਸਮਝ ਮਨ ਦੀ ਹੈ। ਗੁਰਬਾਣੀ ਅੰਦਰੋਂ ਅੰਦਰ ਇੱਕੋ ਗੱਲ ਕਰਦੀ ਹੈ, ਬੰਦਿਆ ਆਪਣਾ ਮੂਲ ਪਛਾਣ।
ਜੇ ਤੇਰੇ ਨਾਲ ਪਰਮਾਤਮਾ ਹੈ ਨਾ, ਤੇ ਜਿੰਨਾ ਮਰਜ਼ੀ ਤੇਰੇ ਵਿਰੋਧ ਵਿੱਚ ਸਾਰੀ ਦੁਨੀਆ ਖੜੀ ਹੋ ਜਾਏ, ਤੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਫਿਰ ਉਹ ਫਿਰ ਇਹ ਉਦਾਹਰਨਾਂ ਸਾਨੂੰ ਸੌਖੀਆਂ ਲੱਗਣਗੀਆਂ ਵੀ ਕੀ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। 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 ਸਤਿਨਾਮ।
ਹਰੇਕ ਵੀਡੀਓ 'ਚ ਇਹੀ ਬੇਨਤੀ ਹੈ ਸੰਗਤ ਜੀਓ ਕਿ ਕਮੈਂਟਾਂ ਰਾਹੀਂ ਦੱਸਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਪਰ ਇੱਕ ਗੱਲ, ਆਪਾਂ ਜਿਨ੍ਹਾਂ ਕਰਕੇ ਆ, ਉਹਨਾਂ ਸ਼ਹੀਦਾਂ ਨੂੰ ਹਮੇਸ਼ਾ ਲਈ ਯਾਦ ਰੱਖਿਆ ਕਰੋ, ਕਿਉਂਕਿ ਜੋ ਹਮਾਰੀ ਰਕਸ਼ਾ ਕਰੇ ਸੋ ਕਲਗੀਧਰ ਜਗਦੀਸ਼। ਸ਼ਹੀਦਾਂ ਕਰਕੇ ਸਾਡਾ ਸਾਰਾ ਹੀ ਇਸੇ ਦੇਸ਼ ਤੇ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਸੋ ਚੰਗਾ ਲੱਗਿਆ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਉਹਨਾਂ ਨੂੰ ਹਰਦਮ ਯਾਦ ਰੱਖਿਆ ਕਰੋ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕਰਿਆ ਕਰੋ ਤੇ ਲਿਖਿਆ ਕਰੋ ਤੇ ਹਮੇਸ਼ਾ ਹੀ ਜੁੜਿਆ ਕਰੋ। ਬਾਕੀ ਹੱਸਦੇ ਰਹੋ, ਖੁਸ਼ ਰਹੋ, ਬੋਲੋ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।